ਚੱਕੋ ਵੀ ਮਿੱਤਰੋ, ਅੱਜ ਇੱਕੋ ਰੰਗ ਦੀਆਂ ਇੱਕੋ ਰੇਟ ਦੀਆਂ ਤਿੰਨ ਵਛੇਰੀਆਂ ਲਿਆਤੀਆਂ ਆਪਾਂ। ਘੋੜੀਆਂ ਨਾ ਸਮਝ ਲਓ, ਵਛੇਰੀਆਂ ਹੀ ਆ। ਇੱਕ ਨਕੰਦ ਆ, ਇੱਕ ਦੋ ਦੰਦ ਹੋਣ ਲੱਗੇ, ਤੀਜੀ ਚਾਰ ਦੰਦ। ਇੱਕ ਇਹਨਾਂ ਚੋਂ ਹੀਟ 'ਚ ਖੜੀ ਆ। ਸਾਰੀ ਡਿਟੇਲ ਹੀ ਦਵਾਂ ਕੀ ਹਾਈਟ ਆ, ਰੇਟ ਤਿੰਨਾਂ ਦਾ ਹੀ ਸੇਮ ਆ। ਪਸੰਦ ਜਿਹੜੀ ਮਰਜ਼ੀ ਕਰ ਲਿਓ, ਸੇਮ ਰੇਟ 'ਚ ਹੀ ਆ। ਹੁਣ ਤੁਹਾਡੇ ਤੇ ਡਿਪੈਂਡ ਆ ਕਿਹੜੀ ਪਸੰਦ ਆਉਂਦੀ ਆ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ ਦੋਸਤੋ। ਅੱਜ ਇੱਕ ਨਹੀਂ, ਦੋ ਨਹੀਂ, ਪੂਰੀਆਂ ਤਿੰਨ ਟੌਪ ਦੀਆਂ ਵਛੇਰੀਆਂ ਲਿਆਤੀਆਂ। ਵਛੇਰੀਆਂ 'ਚ ਵੀ ਆ, ਘੋੜੀਆਂ 'ਚ ਵੀ ਆ। ਮਤਲਬ ਨਵੀਂ ਉਮਰ ਆ। ਕਈ ਭਰਾ ਹੁੰਦੇ ਆ ਬਾਈ ਆਪਾਂ ਵਛੇਰੀ ਲੈਣੀ ਆ, ਤਾਂ ਮੰਨ ਲਓ ਦੋਸਤੋ ਉਹਨਾਂ ਲਈ ਵੀ ਬੈਸਟ ਆ। ਤੇ ਕਈਆਂ ਦੇ ਮਨ ਦੀ ਇੱਛਾ ਹੁੰਦੀ ਆ ਵੀ ਨਵੀਂ ਉਮਰ ਦੀ ਘੋੜੀ ਲੈਣੀ ਆ। ਤਾਂ ਦੋਸਤੋ ਦੋ ਦੰਦ, ਨਕੰਦ, ਚਾਰ ਦੰਦ, ਤਿੰਨ ਤਰ੍ਹਾਂ ਦੀਆਂ ਆਪਾਂ ਵਛੇਰੀਆਂ ਲਿਆਤੀਆਂ। ਜਿਹੜੀ ਤੁਹਾਡੇ ਪਸੰਦ ਆਉਂਦੀ ਹੋਈ ਰੱਖ ਲਿਓ। ਬਾਲ ਭੌਰੀਆਂ ਦੀਆਂ ਸਾਰੀਆਂ ਹੀ ਸਾਫ਼ ਆ। ਸਾਰੀਆਂ ਡਿਟੇਲ ਦਵਾਂ ਕੀ ਹਾਈਟ ਆ, ਕਿੰਨੀ ਪ੍ਰੋਪਰ ਉਮਰ ਆ, ਕੀ ਲੈਣ ਦੇਣ ਆ, ਹਨਾ। ਤੇ ਬਾਕੀ ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਤਾਂ ਕਿ ਸਾਡਾ ਵੀ ਹੌਸਲਾ ਵਧੀ ਚੱਲੇ ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਲਿਆਉਣ। ਸਾਰਿਆਂ ਤੋਂ ਪਹਿਲਾਂ ਆਹ ਵਛੇਰੀ ਚੈੱਕ ਕਰੋ ਦੋਸਤੋ, ਦੋ ਦੰਦ ਹੁੰਦੇ ਆ, ਪੰਜ ਕਲਿਆਣ ਆ। ਚਾਰੇ ਪੈਰ ਥੋੜੇ ਥੋੜੇ ਚਿੱਟੇ ਆ, ਗੁੱਡ ਚਾਰੇ ਹੀ ਬਰਾਬਰ ਚਿੱਟੇ ਆ, ਐ ਨਹੀਂ ਇੱਕ ਵੱਧ ਇੱਕ ਘੱਟ। ਚਾਰੇ ਗਿੱਟਿਆਂ ਤੋਂ ਥੱਲੇ ਪ੍ਰੋਪਰ ਜਿਵੇਂ ਮਿੰਤੀ ਨਾਲ ਹਨਾ ਹੁੰਦੇ ਆ, ਪ੍ਰੋਪਰ ਚਿੱਟੇ। ਲੈਂਥ ਆਮ ਜਾਨਵਰ ਨਾਲੋਂ ਜ਼ਿਆਦਾ, ਨੈਕ ਦੀ ਲੰਬਾਈ ਲੰਬੂਈ ਬਹੁਤ ਜ਼ਿਆਦਾ ਤੇ ਮੱਥੇ ਫੁੱਲ ਆ ਤੇ ਦੋ ਦੰਦ ਹੋਣ ਲੱਗ ਗਈ ਬੱਚੀ। ਮੰਨ ਲਓ 2.25 ਤੋਂ 2.5 ਸਾਲ ਦੇ ਵਿਚਾਲੇ ਇਹਦੀ ਉਮਰ ਆ, 60 ਕੁ ਇੰਚ ਹਾਈਟ ਆ। ਜਿਹੜਾ ਨੈਕ ਦਾ ਕਰਵ ਕੁਰਬ ਉਹ ਬਹੁਤ ਜ਼ਿਆਦਾ ਚੰਗਾ। ਤੁਸੀਂ ਆ ਕੇ ਸਾਹਮਣੇ ਦੇਖੋ ਤਾਂ ਤੁਹਾਨੂੰ ਪਤਾ ਚੱਲ ਜੇ। ਦੇਖੋ ਧੌਣ ਦੀ ਜਿਹੜੀ ਬਣਾਵਟ ਆ ਉਹ ਬਹੁਤ ਜ਼ਿਆਦਾ ਚੰਗੀ ਹੈ। ਇਹਦਾ ਹੁਣ ਰੱਸਾ ਲਾ ਕੇ ਵੀ ਤੁਹਾਨੂੰ ਧੌਣ ਦੀਆਂ ਬਣਤਰਾਂ ਦਿਖਾਉਂਦੇ, ਨਾਲੇ ਮੱਥੇ ਵਾਲਾ ਫੁੱਲ ਫੁੱਲ ਨੇੜਿਓਂ ਦੇਖ ਲਿਓ। ਮੂੰਹ ਮਾ ਬਰੀਕੀ ਬਹੁਤ ਆ, ਕਹਿਣ ਦਾ ਮਤਲਬ ਬੱਚੀ 'ਚ ਪੂਰੀ ਬਰੀਕੀ ਹੈ। ਸਵਾਰੀ ਦੀ ਪਾਸ ਰੇਵੀਆ ਰੂਵੀਆ ਸੋਹਣਾ ਤੁਰਦੀ ਹੈ। ਸਵਾਰੀ ਦੇ ਤਾਂ ਦੋਸਤੋ ਤਿੰਨੇ ਜਾਨਵਰ ਹੀ ਪੂਰੇ ਸਾਫ਼ ਆ। ਤੇ ਆਹ ਦੋ ਦੰਦ ਆ, ਜਿਹੜੀ ਇੱਕ ਸਿਰਫ ਮੱਥੇ ਫੁੱਲ ਦੀ ਫਿਰਦੀ, ਚਾਰੇ ਪੈਰ ਕਾਲੇ ਆ, ਉਹ ਹਜੇ 17 ਤੋਂ 20 ਮਹੀਨਿਆਂ ਦੇ ਵਿਚਾਲੇ ਉਮਰ ਆ। ਨਕੰਦ ਆ ਜਿਹਨੂੰ ਆਪਾਂ ਦੁੱਧ ਦੰਦ ਕਹਿ ਦਿੰਦੇ, ਉਹ ਹੀਟ 'ਚ ਆ ਦੋਸਤੋ। ਦੇਖੋ ਇਹਦਾ ਮੂੰਹ ਵੀ ਪੱਟ ਕੇ ਦਿਖਾਤਾ, ਦੋ ਦੰਦ ਉੱਪਰਲੀਆਂ ਟੋਪੀਆਂ ਲਾਹ ਚੱਲੀ, ਦੋ ਦੰਦ ਹੋ ਰਹੀ ਆ। ਕੋਈ ਆਪਣੇ ਉਹ ਚੀਜ਼ ਨਹੀਂ ਆਪਾਂ ਚਾਰ ਦੰਦ ਨੂੰ ਦੋ ਦੰਦ ਦੱਸੀ ਚੱਲਾਂਗੇ, ਹਨਾ। ਤਾਂ ਹੀ ਆਪਾਂ ਮੂੰਹ ਪੱਟ ਕੇ ਤੁਹਾਨੂੰ ਸਾਹਮਣੇ ਦਿਖਾਤਾ ਵੀ ਦੋਸਤੋ ਚੈੱਕ ਕਰ ਲਓ ਕੰਡੀਸ਼ਨ ਜਿਹੜੀ ਵੀ ਹੈ ਤੁਹਾਡੇ ਸਾਹਮਣੇ। ਜਿਹੜੀ ਚਾਰ ਪੈਰ ਕਾਲਿਆਂ ਵਾਲੀ ਆ ਉਹ ਹੈਗੀ ਆਪਣੀ 17 ਤੋਂ 20 ਮਹੀਨੇ, 59 ਪਲੱਸ ਹਾਈਟ ਆ ਉਹਦੀ। ਹਾਈਟ ਬੱਚੀ ਨੇ ਹਜੇ ਹੋਰ ਵੀ ਬਹੁਤ ਕਰ ਜਾਣੀ ਆ। ਤੇ ਜਿਹੜੀ 3 ਨੰਬਰ ਤੇ ਆ ਤੀਜੀ ਚਾਰ ਦੰਦ ਆ ਜੀ, ਜਿਹਦੇ ਮੱਥੇ ਪਾਨ ਦਾ ਪੱਤਾ ਵੱਡਾ ਤੇ ਮੂਹਰਲੇ ਦੋ ਪੈਰ ਚਿੱਟੇ ਆ, ਜਿਹਨੂੰ ਲਕਸ਼ਮੀ ਕਦਮ ਆਪਾਂ ਬੋਲ ਦਿੰਦੇ। ਦੋਸਤੋ ਲਕਸ਼ਮੀ ਕਦਮ ਜਾਨਵਰ ਬਹੁਤ ਘੱਟ ਮਿਲਦਾ ਤੇ ਉਹਦੀ ਡਿਮਾਂਡ ਬਹੁਤ ਜ਼ਿਆਦਾ ਹੋ ਜਾਂਦੀ ਹੈ, ਮੰਨ ਲਓ ਰੇਟ ਦੀ ਡਿਮਾਂਡ ਤੇ ਵੈਸੇ ਖਰੀਦਣ ਵਾਲੇ ਦੀ ਡਿਮਾਂਡ। ਤਾਂ ਮਿੱਤਰੋ ਖਰੀਦਣ ਵਾਲੇ ਦਾ ਡਿਮਾਂਡ ਜ਼ਰੂਰ ਵਧੂ, ਪਰ ਆਪਣੀ ਉਹ ਆਦਤ ਨਹੀਂ ਵੀ ਰੇਟ ਦੀ ਡਿਮਾਂਡ ਵਧਾ ਦਾਂਗੇ। ਆਹ ਜਿਹੜੀ ਘੋੜੀ ਭਾਰੀ ਜੀ, ਇਹ ਲਕਸ਼ਮੀ ਕਦਮ ਆ, 60 ਇੰਚ ਹਾਈਟ, ਤੋਰਾ ਬਹੁਤ ਆ, ਰੇਵੀਆ ਚਾਲ ਬਹੁਤ ਆ, ਮੂਹਰਲੇ ਦੋ ਪੈਰ ਚਿੱਟੇ, ਇੱਕ ਜ਼ਿਆਦਾ ਇੱਕ ਘੱਟ ਹੈ, ਲਕਸ਼ਮੀ ਕਦਮੀ ਤੇ ਮੱਥੇ ਪਾਨ ਦਾ ਪੱਤਾ, 60 ਇੰਚ ਹਾਈਟ, ਪੁੱਠਾ ਬਾਠਾ ਬਹੁਤ ਸੋਹਣਾ ਤੇ ਰੰਗ ਕੁਮੈਤ ਬਹੁਤ ਪੱਕਾ। ਦੇਖੋ ਗਰਦਨ ਗੁਰਦਨ ਦੀ ਕੰਡੀਸ਼ਨ ਵੀ ਦੇਖ ਸਕਦੇ, ਨਖਰਾ ਐਟੀਟਿਊਡ ਸਾਰਾ ਤੁਹਾਡੇ ਸਾਹਮਣੇ ਆ, ਸਾਰੀ ਚੈੱਕ ਕਰ ਸਕਦੇ ਆ। ਤੇ ਜਿਹੜੀ ਆ ਵਿਚਾਲੇ ਵਛੇਰੀ ਆ, ਹੁਣ ਸਾਈਡ ਤੇ ਹੋ ਗਈ ਦੋਸਤ, ਮਗਰ ਫਿਰਦੀ ਆ ਸਾਰਿਆਂ ਤੋਂ, ਤੇ ਉਹ ਨਕੰਦ ਬੱਚੀ ਆ ਦੁੱਧ ਦੰਦਿਆਂ 'ਚ, ਉਹਦੇ ਸਿਰਫ ਮੱਥੇ ਫੁੱਲ ਆ। ਇਹਦੇ ਵੱਡੀ ਚਾਰ ਦੰਦ ਦੇ ਮੱਥੇ ਫੁੱਲ, ਦੋ ਪੈਰ ਮੂਹਰਲੇ ਚਿੱਟੇ ਆ ਤੇ ਦੋ ਦੰਦ ਦੇ ਚਾਰ ਪੈਰ ਚਿੱਟੇ, ਮੱਥੇ ਫੁੱਲ। ਤਿੰਨੇ ਚੰਗੀਆਂ ਦੋਸਤੋ, ਰੇਟ ਵੀ ਸੇਮ ਆ, ਬਾਲ ਭੌਰੀਆਂ ਦੀ ਸਾਫ, ਹੱਥਾਂ ਪੈਰਾਂ ਦੀ ਸਾਫ ਤੇ ਸਵਾਰੀ ਵੀ ਤਿੰਨਾਂ ਦੀ ਚਾਲੂ ਆ। ਇਹ ਨਾ ਸਮਝੋ ਵੀ ਸਵਾਰੀ ਪਤਾ ਨਹੀਂ ਵੱਡੀ ਘੋੜੀ ਚੱਲਦੀ ਹੋਊ, ਸਵਾਰੀ ਤਿੰਨਾਂ ਦੀ ਚਾਲੂ ਆ ਤੇ ਸਵਾਰੀ ਦੀਆਂ ਤਿੰਨੇ ਹੀ ਪਾਸ ਆ। ਤਿੰਨੇ ਮੌਕੇ ਤੇ ਖਾਲੀ ਆ ਜੀ। ਜਿਹੜੀ ਨਕੰਦ ਵਛੇਰੀ ਹੀਟ 'ਚ ਖੜੀ ਆ, ਕਿਸੇ ਭਰਾ ਦੇ ਪਸੰਦ ਆਉਂਦੀ ਹੋਈ ਤਾਂ ਜਿਵੇਂ ਹੈ ਵੇਟ ਵੂਟ ਸੋਹਣਾ ਤਾਂ ਮੇਟ ਵੀ ਹੋ ਸਕਦੀ ਆ। ਸੋ ਜਿਹੜਾ ਵੀ ਭਰਾ ਦੇ ਜਿਹੜਾ ਜਾਨਵਰ ਪਸੰਦ ਆਉਂਦਾ ਹੈ, ਸਕਰੀਨਸ਼ਾਟ ਭੇਜ ਦੇ ਜਾਂ ਉਮਰ ਦੱਸ ਦੇ ਵੀ ਚਾਰ ਦੰਦ, ਦੋ ਦੰਦ ਜਾਂ ਨਕੰਦ, ਤੇ ਰੇਟ ਜਾਇਜ਼ ਹੈ ਦੋਸਤੋ ਤਿੰਨਾਂ ਦੀ। ਖਾਲੀ ਚੰਬੀ ਘੋੜੀ ਦੇ ਮੁੱਲ ਦੀ ਮੰਨ ਲਓ ਤਿੰਨੇ ਹੀ ਮਿਲ ਜਾਣੇ ਤੁਹਾਨੂੰ। ਤੇ ਨੰਬਰ ਕਰ ਲਓ ਨੋਟ, 62391 54544, 98555 99017। ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ ਜੀ।